ਅੱਜ ਮੈਂ ਆਪਣੀ ਫਰਮਾਇਸ਼ ਤੇ ਇੱਥੇ ਬਣਾ ਰਹੀ ਹਾਂ Gond ਦੀਆਂ ਪਿੰਨੀਆਂ, ਜੋ ਕਿ ਸਰਦੀ ਦੇ ਸਾਡੇ ਲਈ ਕਾਫੀ ਫਾਇਦੇਮੰਦ ਹੈ। Gond ਦੀਆਂ ਪਿੰਨੀਆਂ ਬਣਾਉਣ ਲਈ ਅਸੀਂ ਇੱਥੇ ਲੈ ਲਿਆ Gond, ਬਾਦਾਮ, ਕਾਜੂ, ਅਖਰੋਟ, ਇੱਕ ਕੌਲੀ ਮਖਾਣਾ, ਕਿਸ਼ਮਿਸ਼, ਚਾਰ ਮਗਜ਼ ਤੇ ਡੈਸੀਕੇਟਿਡ ਕੋਕੋਨਟ, ਮਤਲਬ ਨਾਰੀਅਲ ਦਾ ਬੁਰਾਦਾ। ਸਾਰੇ ਡਰਾਈ ਫਰੂਟ ਨੂੰ ਮੈਂ ਇੱਥੇ ਕੱਟ ਕੇ ਇਸਤੇਮਾਲ ਕਰਾਂਗੀ ਤੇ ਸਾਰੇ ਡਰਾਈ ਫਰੂਟ ਮੈਂ ਇੱਥੇ ਕੱਟ ਕੇ ਲੈ ਲਿਆ ਸੀਗਾ। ਹੁਣ ਕੜਾਹੀ 'ਚ ਐਡ ਕਰਾਂਗੇ ਅਸੀਂ ਦੋ ਚਮਚ ਦੇਸੀ ਘਿਓ। ਦੇਸੀ ਘਿਓ ਗਰਮ ਹੋਣ ਦੇ ਤੇ ਐਡ ਕਰ ਦਾਂਗੇ ਸਭ ਤੋਂ ਪਹਿਲੇ ਅਸੀਂ Gond, ਤੇ Gond ਨੂੰ ਇੱਕ ਤੋਂ ਦੋ ਮਿੰਟ ਤੱਕ ਅਸੀਂ ਇਹਦੇ ਰੋਸਟ ਕਰਾਂਗੇ, ਜਦੋਂ ਤੱਕ ਇਹ ਦਾਣਾ ਫੁੱਲ ਨਾ ਜਾਏ। ਇੱਕ ਥਾਲ 'ਚ ਅਸੀਂ Gond ਨੂੰ ਨਿਕਾਲਤਾ। ਉਸੇ ਕੜਾਹੀ 'ਚ ਮਖਾਣਾ ਇੱਕ ਕੌਲੀ ਐਡ ਕਰਕੇ ਉਹਨੂੰ ਵੀ ਇੱਕ ਮਿੰਟ ਤੱਕ ਅਸੀਂ ਇੱਥੇ ਰੋਸਟ ਕਰ ਲਾਂਗੇ ਤੇ ਇਸ ਤਰੀਕੇ ਨਾਲ ਤੋੜ ਕੇ ਚੈੱਕ ਕਰ ਲਾਂਗੇ। ਮਖਾਣੇ ਨੂੰ ਅਸੀਂ Gond ਵਿੱਚ ਮਿਕਸ ਕਰ ਦਾਂਗੇ। ਇੱਕ ਕੌਲੀ, ਇੱਕ ਚਮਚ ਹੋਰ ਐਡ ਕਰਾਂਗੇ ਦੇਸੀ ਘਿਓ। ਇਸੇ ਤਰੀਕੇ ਨਾਲ ਅਸੀਂ ਸਾਰੇ ਹੀ ਡਰਾਈ ਫਰੂਟ ਨੂੰ ਇੱਥੇ ਇੱਕ ਇੱਕ ਚਮਚ ਪਾ ਕੇ ਨਾ ਘਿਓ ਦਾ ਅਸੀਂ ਸਾਰੇ ਡਰਾਈ ਫਰੂਟ ਨੂੰ ਇੱਥੇ ਰੋਸਟ ਕਰ ਲਾਂਗੇ। ਤੇ ਮੈਂ ਇੱਥੇ ਸਾਰੇ ਡਰਾਈ ਫਰੂਟ ਨਾਲ ਕੱਟ ਕੇ ਪਿੰਨੀਆਂ ਬਣਾ ਪਿੰਨੀਆਂ ਵਿੱਚ ਐਡ ਕਰਾਂਗੀ। ਅਗਰ ਤੁਸੀਂ ਇਸ ਤਰੀਕਾ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਵੀ ਇਹਦਾ ਪਾਊਡਰ ਬਣਾ ਕੇ ਵੀ ਇਹਨੂੰ ਪਿੰਨੀਆਂ ਵਿੱਚ ਮਿਕਸ ਕਰ ਸਕਦੇ ਹੋ, ਬਟ ਮੈਨੂੰ ਇਸ ਤਰੀਕੇ ਨਾਲ ਹੀ ਕੱਟਿਆ ਹੋਇਆ ਹੀ ਡਰਾਈ ਫਰੂਟ ਵਧੀਆ ਲੱਗਦਾ, ਇਸ ਲਈ ਮੈਂ ਸਾਰੇ ਡਰਾਈ ਫਰੂਟ ਨੂੰ ਇੱਥੇ ਕੱਟ ਕੇ ਹੀ ਲੈ ਰਹੀ ਹਾਂ। ਤੇ ਸਾਰੇ ਡਰਾਈ ਫਰੂਟ ਨੂੰ ਅਸੀਂ ਇੱਕ ਇੱਕ ਦੋ ਦੋ ਚਮਚ ਵਿੱਚ ਘਿਓ ਵਿੱਚ ਪਾ ਕੇ ਪਾ ਕੇ ਕੜਾਹੀ ਵਿੱਚ ਇਹਨੂੰ ਰੋਸਟ ਕਰ ਲਾਂਗੇ। ਸਾਰੇ ਡਰਾਈ ਫਰੂਟ ਨੂੰ ਅਸੀਂ ਰੋਸਟ ਕਰ ਲਿਆ, ਇਕੱਠਾ ਕਰ ਲਿਆ। ਹੁਣ ਅਸੀਂ ਕੌਲੀ ਜਾਂ ਗਿਲਾਸ ਦੀ ਕੋਈ ਬੈਕ ਸਾਈਡ ਤੋਂ ਲੈ ਕੇ ਨਾ ਮਖਾਣਾ ਤੇ Gond ਨੂੰ ਇਸ ਤਰੀਕੇ ਨਾਲ ਅਸੀਂ ਕਰਸ਼ ਕਰ ਲਾਂਗੇ। ਬਾਕੀ ਡਰਾਈ ਫਰੂਟ ਨੂੰ ਮੈਂ ਕੱਟ ਕੇ ਲਿਆ ਸੀ। ਸਾਰੇ ਡਰਾਈ ਫਰੂਟ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਸਾਈਡ ਤੇ ਰੱਖਤਾ। ਹੁਣ ਅਸੀਂ ਇੱਥੇ ਭੁੰਨ ਲੈਂਦੇ ਆਪਣਾ ਆਟਾ। ਕੜਾਹੀ 'ਚ ਐਡ ਕੀਤਾ ਦੋ ਚਮਚ ਦੇਸੀ ਘਿਓ ਤੇ ਇੱਕ ਕੌਲੀ ਆਟਾ ਐਡ ਕੀਤਾ ਸੀ। ਇਹਨੂੰ ਹਲਕਾ ਜਿਹਾ ਪਹਿਲੇ ਭੁੰਨ ਲਾਂਗੇ, ਫਿਰ ਦੋ ਚਮਚ ਹੋਰ ਐਡ ਕਰਾਂਗੇ ਅਸੀਂ ਦੇਸੀ ਘਿਓ ਦਾ। ਅਸੀਂ ਇੱਕ ਵਾਰ 'ਚ ਸਾਰਾ ਘਿਓ ਐਡ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕਰਕੇ ਦੋ ਦੋ ਚਮਚ ਕਰਕੇ ਅਸੀਂ ਘਿਓ ਦੇ ਐਡ ਕਰਾਂਗੇ। ਇੱਥੇ ਮੈਂ ਟੋਟਲ ਸੱਤ ਤੋਂ ਅੱਠ ਚਮਚ ਐਡ ਕੀਤੇ ਸੀਗੇ ਦੇਸੀ ਘਿਓ ਦੇ ਤੇ ਆਟਾ ਬਹੁਤ ਵਧੀਆ ਤਰੀਕੇ ਨਾਲ ਭੁੰਨ ਗਿਆ ਸੀ। ਤੁਸੀਂ ਦੇਖ ਸਕਦੇ ਹੋ ਖੁਸ਼ਬੂ ਵੀ ਆਉਣੀ ਸਟਾਰਟ ਹੋ ਗਈ ਸੀ। ਹੁਣ ਇਹ 'ਚ ਐਡ ਕਰ ਦਾਂਗੇ ਇੱਕ ਵੱਡਾ ਚਮਚ ਭਰ ਕੇ ਖਸਖਸ ਦਾ। ਉਹਨੂੰ ਲਾਸਟ ਵਿੱਚ ਇਸੇ ਤਰੀਕੇ ਨਾਲ ਐਡ ਕਰਕੇ ਉਹਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ। ਕੜਾਹੀ ਨੂੰ ਅਸੀਂ ਨੀਚੇ ਲਾ ਲਾਂਗੇ। ਆਟਾ ਬਹੁਤ ਵਧੀਆ ਤਰੀਕੇ ਨਾਲ ਭੁੰਨ ਗਿਆ ਸੀ। ਹੁਣ ਅਸੀਂ ਇਹਦੇ ਵਿੱਚ ਸਾਰੇ ਡਰਾਈ ਫਰੂਟ ਐਡ ਕਰ ਦਾਂਗੇ ਜੋ ਅਸੀਂ ਕੱਟ ਕੇ ਰੱਖੇ ਸੀਗੇ। ਨਾਲੇ ਐਡ ਕਰ ਦਾਂਗੇ ਇਹ 'ਚ ਇੱਕ ਚਮਚ ਸੌਂਠ ਦਾ। ਇਹ ਸਰਦੀਆਂ ਲਈ ਸਾਨੂੰ ਜ਼ਰੂਰ ਪਿੰਨੀਆਂ ਵਿੱਚ ਇਸਤੇਮਾਲ ਕਰਨਾ ਚਾਹੀਦਾ। ਤੇ ਨਾਲੇ ਐਡ ਕਰਤੀ ਸੀ ਸ਼ੱਕਰ, ਗੁੜ ਦੀ ਸ਼ੱਕਰ ਐਡ ਕੀਤੀ। ਤੁਸੀਂ ਇਸ 'ਚ ਨਾ ਚੀਨੀ ਨੂੰ ਪੀਸ ਕੇ ਵੀ ਐਡ ਕਰ ਸਕਦੇ ਹੋ, ਬਟ ਮੈਂ ਗੁੜ ਦੀ ਸ਼ੱਕਰ ਐਡ ਕੀਤੀ ਸੀ। ਜਿੰਨਾ ਅਸੀਂ ਆਟਾ ਲਵਾਂਗੇ ਨਾ, ਓਨੀ ਹੀ ਮੈਂ ਇੱਥੇ ਇੱਕ ਕੌਲੀ ਆਟਾ ਲਿਆ ਸੀ ਤੇ ਇੱਕ ਕੌਲੀ ਸ਼ੱਕਰ ਲੈ ਲਈ। ਚੰਗੀ ਤਰ੍ਹਾਂ ਮਿਕਸ ਕਰਕੇ ਜਦੋਂ ਹਲਕਾ ਹਲਕਾ ਕੋਸਾ ਹੋ ਜਾਏਗਾ ਨਾ ਮਿਕਸਚਰ, ਤੇ ਅਸੀਂ ਇਸੇ ਤਰੀਕੇ ਨਾਲ ਫਿਰ ਇੱਕ ਇੱਕ ਕਰਕੇ ਪਿੰਨੀ ਨੂੰ ਬੰਨ੍ਹਣਾ ਸਟਾਰਟ ਕਰ ਦਾਂਗੇ। ਤੇ ਬਹੁਤ ਹੀ ਆਰਾਮ ਨਾਲ ਇਹ ਪਿੰਨੀ ਬਣਨੀ ਸਟਾਰਟ ਹੋ ਗਈ ਸੀਗੀ। ਇੱਥੇ ਮੈਂ ਸਾਰੀਆਂ ਹੀ ਪਿੰਨੀਆਂ ਬਣਾ ਲਈਆਂ ਸੀ। ਤੁਹਾਨੂੰ ਇੱਕ ਪਿੰਨੀ ਤੋੜ ਕੇ ਚੈੱਕ ਕਰਾਣੀ। ਤੁਸੀਂ ਦੇਖ ਸਕਦੇ ਹੋ ਕਿੰਨੀ ਇਹ ਸੌਫਟ ਬਣ ਕੇ ਤਿਆਰ ਹੋਈ ਸੀਗੀ। ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ। ਜੇ ਤੁਹਾਨੂੰ ਸਰਦੀਆਂ 'ਚ ਜੋੜਾਂ ਦਾ ਦਰਦ ਹੁੰਦਾ, ਤੁਸੀਂ ਇਹ ਵਾਲੀ ਪਿੰਨੀਆਂ ਬਣਾ ਕੇ ਖਾਓ, ਤੁਹਾਨੂੰ ਬਹੁਤ ਜ਼ਿਆਦਾ।